ਤਾਂ ਭੇਜਦਾ
ਹੂੰ
ਵੀ ਮਹਾਰਾਜ ਮੇਰੇ ਘਰ ਆਉਣ, ਮੇਰੇ ਘਰ ਚਰਨ ਪਾਉਣ, ਮੈਂ ਗੁਰੂ ਸਾਹਿਬ ਦੀ ਸੇਵਾ ਕਰਨੀ ਚਾਹੁੰਦਾ
ਜੀ।
ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਦੋ ਵਿਅਕਤੀ ਆ ਜਾਂਦੇ ਨੇ।
ਹੂੰ।
ਉਹਨਾਂ ਵਿੱਚੋਂ ਇੱਕ ਮੇਨ ਸੀਗਾ, ਉਹ ਹੱਥ ਜੋੜ ਕੇ ਕਹਿੰਦੇ ਮਹਾਰਾਜ ਜੀ ਵੀ ਅੱਜ ਖੁਸ਼ੀ ਲੈਣੀ ਆ ਤੁਹਾਡੀ, ਵੀ ਤੁਸੀਂ ਆਓ ਚਰਨ ਪਾਓ ਤੇ ਅੱਜ ਦੋ ਵੀ ਤੁਹਾਡੀ ਸੇਵਾ ਕਰਨ ਦਾ ਸਾਨੂੰ ਮੌਕਾ ਦਿਓ ਵੀ ਅੱਜ ਸਾਡੇ ਸਾਡੇ ਸਥਾਨ ਤੇ ਆਪ ਜੀ ਨੇ ਚਰਨ ਪਾਉਣੇ ਨੇ।
ਹੂੰ। ਹੂੰ।
ਮਹਾਰਾਜ ਕਹਿੰਦੇ ਚਲੋ ਭਾਈ ਤੁਹਾਡੀ ਖੁਸ਼ੀ ਹੈ, ਚੱਲਦੇ ਹਾਂ।
ਹੂੰ।
ਜਦੋਂ ਮਹਾਰਾਜ ਜੀ ਬਾਹਰ ਨਿਕਲੇ, ਬਾਹਰ ਗਲੀਚਾ ਵਿਛਿਆ ਹੋਇਆ ਬਹੁਤ ਸੋਹਣਾ।
ਹੂੰ।
ਮਹਾਰਾਜ ਨੇ ਉਹਨਾਂ ਵੱਲ ਵੇਖਿਆ, ਬੰਦਿਆਂ ਵੱਲ,
ਹੂੰ।
ਤੇ ਉਹ ਆਪਾਂ ਕਹਾਵਤ ਅੱਜ ਕਹਿੰਦੇ ਆ ਨਾ, ਬੰਦੇ ਦੀ ਜੁੱਤੀ ਤੋਂ ਪਤਾ ਲੱਗ ਜਾਂਦਾ।
ਹੂੰ।
ਮਹਾਰਾਜ ਨੇ ਉਹਨਾਂ ਦੇ ਕੱਪੜਿਆਂ ਵੱਲ ਵੇਖਿਆ ਤੇ ਗਲੀਚਿਆਂ ਵੱਲ ਵੇਖਿਆ। ਮਹਾਰਾਜ ਕਹਿੰਦੇ ਸੱਚੀ ਦੱਸਿਓ, ਤੁਹਾਡੇ ਘਰ ਜਾਣਾ?
ਹੂੰ। ਹੂੰ।
ਤੁਹਾਡੇ ਘਰ ਜਾਣਾ? ਕਹਿੰਦੇ ਜੀ ਮਾਫੀ, ਵੀ ਸਾਡੇ ਘਰ ਨਹੀਂ ਜਾਣਾ, ਅਸੀਂ ਤਾਂ ਨੌਕਰ ਬੰਦੇ ਆ, ਅਸੀਂ ਤਾਂ ਨੌਕਰ ਬੰਦੇ ਆ, ਸ਼ਾਹ ਜੀ ਦੇ ਘਰ ਜਾਣਾ।
ਹੂੰ। ਹੂੰ।
ਮਹਾਰਾਜ ਕਹਿੰਦੇ ਆਪ ਨਹੀਂ ਆਏ, ਇਹ ਸੰਗਤ ਹੈ, ਸੰਗਤ ਨੂੰ ਲੈ ਕੇ ਜਾਣਾ, ਆਪ ਨਹੀਂ ਆਇਆ।
ਹੂੰ। ਹੂੰ। ਹੂੰ।
ਕਹਿੰਦੇ ਨਹੀਂ ਜੀ ਆਪ ਵਿਹਲੇ ਨਹੀਂ ਸੀਗੇ। ਮਹਾਰਾਜ ਕਹਿੰਦੇ ਫਿਰ ਅਸੀਂ ਨਹੀਂ ਜਾਂਦੇ।
ਹਾਂ, ਫਿਰ ਅਸੀਂ ਵੀ ਨਹੀਂ ਵਿਹਲੇ।
ਤੁਸੀਂ ਸੰਗਤ 'ਚ ਰੱਬ ਵਸਦਾ, ਸੰਗਤ ਨੂੰ ਘਰ ਲੈ ਕੇ ਜਾਣਾ।
ਹੂੰ। ਹੂੰ।
ਤੇ ਮੈਂ ਇਹ ਉਹਨਾਂ ਲੋਕਾਂ ਨੂੰ ਵੀ ਕਹਿੰਦਾ ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸਾਹਿਬ ਰਖਾਉਂਦੇ ਨੇ
ਹੂੰ।
ਤੇ ਗਿਆਨੀ ਨੂੰ ਕਹਿੰਦੇ ਗਿਆਨੀ ਸਾਹਿਬ ਜੀ ਮਹਾਰਾਜ ਸਰੂਪ ਲੈ ਕੇ ਆ ਜਾਓ, ਤੇ ਛੱਡਣ ਵੇਲੇ ਕੋਈ ਨਾਲ ਨਹੀਂ ਹੁੰਦਾ,
ਨਹੀਂ ਆਉਂਦਾ, ਬਿਲਕੁਲ ਜੀ। ਅਜੇ ਲੈਣ ਵੇਲੇ ਲੱਭ ਜਾਂਦੇ ਆ ਪਰ ਛੱਡਣ ਵੇਲੇ ਕੋਈ ਨਹੀਂ ਲੱਭਦਾ।
ਛੱਡਣ ਵੇਲੇ ਕੋਈ ਨਹੀਂ ਆਉਂਦਾ।
ਹੂੰ।
ਇਹ ਇਤਿਹਾਸ ਸੁਣ ਲਿਓ ਫਿਰ ਅੱਜ।
ਹੂੰ।
ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਵੀ ਮੈਂ ਮੈਂ ਨਹੀਂ ਜਾਣਾ। ਵੀ ਉਹ ਖੁਦ ਕਿਉਂ ਨਹੀਂ ਆਇਆ, ਕੋਈ ਮਜਬੂਰੀ ਸੀ ਤਾਂ ਦੱਸੋ।
ਹੂੰ। ਹੂੰ।
ਨਹੀਂ ਕਹਿੰਦੇ ਜੀ ਉਹ ਮਹਾਰਾਜ ਕਹਿੰਦੇ, ਉਹ ਕਹਿੰਦੇ ਵੀ ਸਾਨੂੰ ਤਾਂ ਨੌਕਰੀ ਤੋਂ ਕੱਢ ਦੇਣਗੇ ਜੀ ਜੇ ਤੁਸੀਂ ਨਹੀਂ ਆਇਆ, ਆਪ ਜੀ ਨਹੀਂ ਗਏ। ਮਹਾਰਾਜ ਕਹਿੰਦੇ ਵਾਪਸ ਨਹੀਂ ਮੁੜਦੇ, ਚੱਲਾਂਗੇ ਤੇਰੇ ਘਰ ਚੱਲਾਂਗੇ,
ਹੂੰ।
ਤੇਰੇ ਘਰ ਚੱਲਾਂਗੇ। ਉਹ ਡਰ ਗਏ। ਉਹ ਕਹਿੰਦੇ ਮਹਾਰਾਜ ਜੀ ਜੀ ਆਇਆਂ ਨੂੰ, ਸਾਡੇ ਘਰ ਜ਼ਰੂਰ ਆਓ, ਜੀ ਆਇਆਂ ਨੂੰ, ਪਰ ਜਦੋਂ ਤੁਸੀਂ ਉਹਦੇ ਘਰ ਨਹੀਂ ਗਏ, ਸਾਡੇ ਘਰ ਗਏ, ਅੱਜ ਤਾਂ ਅਸੀਂ ਸਰਦਾਰੀਆਂ ਮਾਣਦੇ ਹਾਂ ਤੇ ਮੁੜ ਕੇ ਸਾਨੂੰ ਨੌਕਰੀ ਤੋਂ ਕੱਢ ਦੇਣਾ।
ਹੂੰ। ਹਾਂ। ਹੂੰ।
ਮਹਾਰਾਜ ਕਹਿੰਦੇ ਫਿਰ ਮੇਰਾ ਸਰਦਾਰ ਬਣਾਇਆ ਹੋਇਆ, ਮੇਰੀਆਂ ਸਰਦਾਰੀਆਂ ਦਿੱਤੀਆਂ ਹੋਈਆਂ ਤੁਹਾਨੂੰ,
ਹਾਂ। ਹੂੰ।
ਤੇ ਤੁਹਾਨੂੰ ਸਰਦਾਰ ਪਰਿਵਾਰ ਦੇ ਨਾਮ ਨਾਲ ਜਾਣਿਆ ਜਾਏਗਾ।
ਅੱਛਾ ਜੀ।
ਮਹਾਰਾਜ ਉਹਨਾਂ ਦੇ ਘਰ ਗਏ।
ਹੂੰ।
ਅੱਜ ਤੱਕ ਉਹ ਪਰਿਵਾਰ ਮੈਡੀਕਲ ਸਟੋਰ ਆ ਉਹਨਾਂ ਦਾ, ਸਭ ਨੇ ਚੜ੍ਹਦੀ ਕਲਾ ਦੇ ਵਿੱਚ ਹੈ।
ਹੂੰ। ਹੂੰ।
ਉਹਨਾਂ ਦੇ ਘਰ ਉੱਪਰ ਜਦੋਂ ਪੁਰਾਣਾ ਘਰ ਦੇਖਿਆ ਜਾ ਕੇ, ਮੈਂ ਮੈਂ ਤਾਂ ਕਹਿੰਦਾ ਵੀ ਉਹ ਘਰ ਨੂੰ ਜਾ ਕੇ ਚੰਗੀ ਤਰ੍ਹਾਂ ਸਾਂਭ ਲਓ, ਉਹ ਪਰਿਵਾਰ ਦੇ ਕੋਲ ਜਾਓ, ਉਹਨਾਂ ਦੇ ਕੋਲ ਇੱਕ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਂਗ ਹੈ, ਸਾਂਗ ਸ਼ਸਤਰ ਆ ਸਾਡਾ ਇੱਕ ਸਾਂਗ, ਜਿਹੜੀ ਲੋਹੇ ਦੀ ਆ, ਘੱਟੋ ਘੱਟ ਸੱਤ ਅੱਠ ਫੁੱਟ ਲੰਬੀ ਆ।
ਅੱਛਾ। ਹੂੰ। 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 ਹੂੰ।
ਮਹਾਰਾਜ ਘੋੜੇ ਤੇ।